ਡੀਆਈਜੀ, ਕੱਲ੍ਹ ਦੇ ਡੀਆਈਜੀ ਸਾਹਿਬ, ਡੀਆਈਜੀ ਸਾਹਿਬ ਹੋਈ ਪਈ ਹੈ ਮਿੰਟੂ ਜੀ। ਆਪਾਂ ਤੇ ਗੱਲ ਸ਼ੁਰੂ ਕਰੀ ਸੀ, ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਸੀ ਕਿ ਮਸ਼ੀਨਾਂ ਆਈਆਂ ਨੇ ਤਿੰਨ, ਮੈਨੂੰ ਤਾਂ ਲੱਗਦਾ ਮਸ਼ੀਨਾਂ ਦਾ ਵੀ ਥੁੱਕ ਮੁੱਕ ਗਿਆ ਹੋਣਾ ਜਿੰਨੇ ਕੁ ਪੈਸੇ ਉੱਥੋਂ ਨਿਕਲੇ। ਤੇ ਉਹ ਤੋਂ ਬਾਅਦ ਸੋਨਾ ਸੱਪਾ, ਘੜੀਆਂ ਕੁੜੀਆਂ ਤੇ ਫਿਰ ਜਾਇਦਾਦਾਂ ਦੇ ਕਾਗਜ਼ ਜੀ, ਗੱਡੀਆਂ ਦੇ ਕਾਗਜ਼ ਜੀ, ਤੇ ਮੁੱਕਣ ਤੇ ਨਹੀਂ ਆ ਰਿਹਾ ਸੀ ਕੰਮ।
ਉਹ ਦੀਵਾਲੀ ਆ, ਕਹਿੰਦੇ ਕਿ ਡੀਆਈਜੀ ਦੇ ਘਰ ਦੀ ਸਫਾਈ ਕੀਤੀ ਆ ਕੇ ਸੀਬੀਆਈ ਨੇ, ਤੇ ਖੂੰਜਿਆਂ ਖਾਂਜਿਆਂ 'ਚ ਇੰਨਾ ਕੁ ਮਾਲ ਠਾਲ ਵੱਡੇ ਘਰਾਂ 'ਚ ਲਗਾ ਹੁੰਦਾ
ਜੀ,
ਇੰਨਾ ਕੁ ਤੇ ਕਰੋੜੀ ਦਾ ਹੀ ਨਿਕਲ ਆਉਂਦਾ ਹੈ ਨਾ ਸਮਾਨ। 5-7 ਕਰੋੜ ਹੈ ਜੀ, ਕਿਲੋ 1.5 ਕਿਲੋ ਸੋਨਾ ਹੈ ਜੀ, ਘੜੀਆਂ ਨੇ।
ਹੂੰ
ਤੇ ਉਹ ਸਾਡਾ ਬੰਦਾ ਬੜਾ ਮਤਲਬ ਕਿ ਇਹਨਾਂ ਚੀਜ਼ਾਂ ਦਾ ਪਾਰਖੂ, ਕਹਿੰਦਾ ਇੱਕ ਘੜੀ ਤੇ ਠੀਕ ਆ, ਬਾਕੀ ਘੜੀਆਂ ਇਦਾਂ ਲੱਗਦਾ ਵੀ ਵੰਗਾਰ ਵੰਗੂਰ ਵਾਲਾ ਹਿਸਾਬ ਵੀ ਆ ਕਿਤੇ, ਪਤਾ ਨਹੀਂ ਬਈ ਵੀ ਉਹ ਆਮ ਐਵਰੇਜ ਰੇਟ ਦੀਆਂ ਹੀ ਆ ਜਾਂ ਮੁੱਲ ਲਈਆਂ।
ਹੂੰ ਜੀ, ਜੀ।
ਚਲੋ ਘੜੀਆਂ ਦੀ ਕਲੈਕਸ਼ਨ ਬਈ ਹੁਣ ਜੋ ਉੱਥੋਂ ਨਿਕਲਿਆ ਉਹ ਤੇ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ। ਮੈਨੂੰ ਇੱਕ ਬੰਦੇ ਦਾ ਫੋਨ ਆਇਆ, ਕਹਿ ਲਓ ਕਿਤੇ ਨਾ ਕਿਤੇ ਕੋਈ ਬੰਦਾ ਸਰਕਾਰ ਦਾ ਹੀ ਸਹੀ ਹੁੰਦਾ ਕਈ ਵਾਰੀ ਉਹ ਕਹਿੰਦਾ ਯਾਰ ਤੁਸੀਂ ਸਾਡੀ ਜਾਨ ਕਿਉਂ ਨਹੀਂ ਜੇ ਛੱਡਦੇ?
ਜੀ।
ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਤੁਹਾਨੂੰ ਸਾਊਥ ਵਾਲਿਆਂ ਦੇ ਬਰੋਬਰ ਕਰਤਾ ਸੀ। ਮੈਂ ਕਿਹਾ ਸਾਊਥ ਵਾਲਿਆਂ ਦੇ ਬਰੋਬਰ ਵੀ ਕਿਵੇਂ, ਫਿਲਮਾਂ ਵਾਲੇ ਚੱਕਰ 'ਚ ਅਸੀਂ ਬਰਾਬਰ ਹੋ ਗਏ ਜਾਂ ਸਾਊਥ ਵਾਲਿਆਂ ਦੇ ਬਈ ਅਸੀਂ ਉਦਯੋਗ ਦੇ ਬਰਾਬਰ ਹੋ ਗਏ? ਉਹਨੇ ਕਿਹਾ ਨਹੀਂ, ਇਹ ਪਹਿਲਾਂ ਸਾਊਥ 'ਚੋਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਫਲਾਣਾ ਫੜਿਆ ਗਿਆ ਤੇ ਉਹਦੇ ਘਰੋਂ ਇੰਨਾ ਭੰਡਾਰ ਇੰਨਾ ਭੰਡਾਰ, ਤੁਸੀਂ ਇਹ ਤੋਂ ਪਹਿਲਾਂ ਕੱਢ ਕੇ ਦਿਖਾਓ, ਕਿਸੇ ਕੋਲ ਇੰਨਾ ਫੜਿਆ ਗਿਆ ਸੀ ਕਿਸੇ IPS ਕੋਲ?
ਹੂੰ ਹੂੰ ਜੀ, ਹੂੰ
ਅਸੀਂ ਬਰਾਬਰ ਲੈ ਆਂਦਾ ਜੀ, ਸਪੋਰਟਰ ਸੀ ਸਰਕਾਰ ਦਾ, ਆਪਾਂ ਚੁੱਪ ਕਰ। ਮੈਂ ਕਿਹਾ ਠੀਕ ਹੈ ਜੀ,
ਜੀ। ਹਾਂ, ਤੁਹਾਡੀ ਗੱਲ ਵੀ ਤੇ ਦਰੁਸਤ ਹੈ, ਸਹਿਮਤ ਵੀ ਹੋਣਾ ਪੈਣਾ।
ਹਾਂਜੀ ਬਿਲਕੁਲ ਜੀ। ਗੱਲ ਇਹ ਆ ਕਿ ਬਾਈ ਠੀਕ ਆ, ਸਾਊਥ ਦੇ ਬਰਾਬਰ ਸਾਨੂੰ ਤੁਸੀਂ ਖੜਾ ਕਰ ਦਿੱਤਾ, ਆ ਵੀ ਦਿਨ ਅਸੀਂ ਵੇਖ ਲਏ,
ਹੂੰ ਜੀ।
ਕਿਤੇ ਆ ਵੀ ਦਿਨ ਅਸੀਂ ਵੇਖਣੇ ਸੀ ਰੁੱਸੀ ਹੋਈ ਤਕਦੀਰ ਵਰਗੇ, ਤੇਰੇ ਪਿਆਰ 'ਚ ਹਾਲਾਤ ਸਾਡੇ ਬਣ ਗਏ ਨਹੀਂ ਜੰਮੂ ਕਸ਼ਮੀਰ ਵਰਗੇ।
ਓਹੋ, ਨਾ ਇੱਧਰ ਦੇ ਨਾ ਉੱਧਰ ਦੇ, ਹੈਂ।
ਬਈ ਐਦਾਂ ਦੇ ਹਾਲਾਤ ਬਣੇ ਪਏ ਨੇ। ਤੇ ਹੁਣ ਅਗਲੀ ਗੱਲ ਜਿਹੜੀ ਹੈ, ਮਾਫ ਕਰਨਾ, ਕਿ ਬਈ ਅਸਲ ਦੇ ਵਿੱਚ ਜਿਹੜੀ ਦੂਜੀ ਗੱਲ ਆਪਾਂ ਕਰ ਰਹੇ ਹਾਂ ਉਹ ਇਹ ਆ ਕਿ ਉਹ ਸਾਹਿਬਾਂ ਦੀ ਕਲੀ ਚੋਂ ਕਹਿੰਦੀ ਹੈ ਨਾ ਕਿ ਅੱਜ ਬੈਠੀ ਹਾਂ ਵਾਂਗ ਚੋਰਾਂ ਦੇ,
ਹੂੰ
ਕਿਤੇ ਚੱਲ ਕੇ ਤੇ ਤੇਲ ਚਵਾ ਲਿਆ।
ਜੀ।
ਅੱਛਾ, ਉਸ ਕਲੀ ਦੇ ਵਿੱਚ ਉਹ ਕਹਿੰਦੀ ਨਾ, ਅੱਜ ਬੈਠੀ ਹਾਂ ਵਾਂਗ ਮੈਂ ਚੋਰਾਂ ਦੇ। ਤੇ ਜਦੋਂ ਇਹ ਬੰਦੇ ਸਰਵਿਸ ਦੇ ਵਿੱਚ ਹੁੰਦੇ ਆ ਨਾ, ਸੁਖਮ ਸਾਹਿਬ, ਕਦੇ ਤੁਸੀਂ ਐਸਐਸਪੀ ਨੂੰ ਉਹਦੇ ਹੈੱਡਕੁਆਟਰ ਤੇ ਪਹੁੰਚਦਿਆਂ ਦੇਖਿਆ? ਕਿਤੇ ਦੇਖੋਗੇ, ਤੁਹਾਨੂੰ ਪਤਾ ਲੱਗੇਗਾ, ਇਦਾਂ ਜਿੱਦਾਂ ਵੀ ਮਤਲਬ ਕੋਈ ਸੁਲਤਾਨ ਆਪਣੀ ਸਲਤਨਤ ਦੇ ਵਿੱਚ ਦਾਖਲ ਹੁੰਦਾ ਹੈ ਨਾ, ਤੇ ਜਿੰਨੇ ਉੱਥੇ ਦਾਦੀ ਫਰਿਆਦੀ ਖਲੋਤੇ ਹੁੰਦੇ ਆ, ਹਲਕ 'ਚ ਸਾਹ ਅਟਕ ਜਾਂਦਾ ਹੈ। ਸਟਾਫ ਜਿਹੜਾ ਹੈ ਉਹ ਬਿਲਕੁਲ ਇੱਕ ਕਹਿ ਲਓ ਐਸੀ ਮੁਦਰਾ 'ਚ ਚਲੇ ਜਾਂਦਾ ਹੈ ਜਿਹਨੂੰ ਆਪਾਂ ਕਹਿੰਦੇ ਆ ਕਿ ਚੱਕ ਥੱਲ ਚੱਕ ਥੱਲ ਹੈ।
ਜੀ।
ਤੇ ਮਾਰ ਪ੍ਰੋਟੋਕਾਲ, ਇੱਕ ਐਸਐਸਪੀ ਦੀ ਐਂਟਰੀ ਇਦਾਂ ਹੁੰਦੀ ਹੈ ਹੈੱਡਕੁਆਟਰ ਤੇ, ਤੇ ਇਹ ਐਸਐਸਪੀ ਤੋਂ ਵੀ ਉੱਤੇ ਰੈਂਕ ਹੁੰਦੇ ਆ।
ਜੀ।
ਇਹ ਜੀ ਡੀਆਈਜੀ ਆ, ਇਹ ਜੀ ਆਈਜੀ ਆ, ਏਡੀਜੀਪੀ ਆ ਜੀ, ਇਹ ਡੀਜੀਪੀ ਆ।
ਆ ਬਿਲਕੁਲ, ਬਹੁਤ ਵੱਡੇ ਅਹੁਦੇ, ਸਿਰੇ ਵਾਲੇ ਅਹੁਦੇ ਜਿਵੇਂ ਕਹੀਏ ਆਪਾਂ।
ਹਾਂਜੀ, ਤਾਂ ਹੁਣ ਗੱਲ ਇਹ ਆ ਕਿ ਉਹਦੇ ਵਿੱਚੋਂ ਜੇ ਤੁਸੀਂ ਵੇਖੋਗੇ ਤੇ ਅੱਗੇ ਜਾ ਕੇ ਕਿ ਬਈ ਕੀ ਤਸਵੀਰ ਨਿਕਲਦੀ ਹੈ ਕਿ ਮੂੰਹ ਬੰਨਿਆ ਹੋਇਆ। ਜਿਹੜੇ ਬੰਦਿਆਂ ਨੂੰ ਦੇਖ ਕੇ ਛੋਟੇ ਰੈਂਕ ਵਾਲਿਆਂ ਦੇ ਮੂੰਹ ਉੱਡ ਜਾਂਦੇ, ਅਪਰਾਧੀਆਂ ਦੇ ਮੂੰਹ ਉੱਡ ਜਾਂਦੇ, ਜਦੋਂ ਉਹ ਮੂੰਹ ਲੁਕਾ ਕੇ ਬੈਠੇ ਹੋਣਗੇ ਤੇ ਤੁਸੀਂ ਸਮਝ ਲਵੋ ਜੀ ਕਿ ਕੈਸੀ ਹਾਲਤ ਹੋਏਗੀ।
ਜੀ।
ਤਾਂ ਬਹਰਹਾਲ ਗੱਲ ਇਹ ਆ ਸ਼ਿੰਦਾ ਜੀ ਕਿ ਅਸੀਂ ਇਸ ਵੇਲੇ ਜੋ ਦੇਖ ਰਹੇ ਹਾਂ, ਉਹਦੇ ਚੋਂ ਇੱਕ ਸਿੱਟਾ ਤੇ ਇਹ ਵੀ ਨਿਕਲਦਾ ਹੈ ਨਾ ਕਿ ਕਿਆ ਫਾਇਦਾ ਕਰੋੜਾਂ ਦੀ ਕਮਾਈ ਦਾ ਜਦੋਂ ਤੁਸੀਂ ਹਵਾਲਾਤ 'ਚ ਬੈਠੇ ਹੋ।
ਜੀ।
ਕਿਆ ਫਾਇਦਾ ਹੈ ਧਨ ਇਕੱਠੇ ਕੀਤੇ ਦਾ ਕਿ ਪਿਓ ਦੀ ਇਕੱਠੀ ਕੀਤੀ ਵਿਰਾਸਤ ਖਤਮ ਹੋ ਜਾਵੇ। ਕਿਆ ਫਾਇਦਾ ਉਸ ਸੋਨੇ ਦਾ ਕਿ ਤੁਹਾਨੂੰ ਕੰਬਲ ਜਿਹੜਾ ਹੈ ਉਹ ਸੀਬੀਆਈ ਵਾਲੇ ਸ਼ਾਇਦ ਉਹ ਦੇਣ ਜਿਹੜਾ ਪਹਿਲਾਂ ਕਿਸੇ ਨੇ ਵਰਤਿਆ ਹੋਵੇ। ਕਿਆ ਫਾਇਦਾ ਹੈ ਧਨ ਦੌਲਤ ਦਾ? ਫਾਇਦਾ ਤੇ ਉਨੀ ਕੁ ਦੌਲਤ ਦਾ ਹੀ ਆ ਕਿ ਜੇ ਤੁਰੇ ਜਾਂਦੇ ਜੀ ਕੀਤਾ ਕਿ ਡੱਕੇ ਵਾਲੀ ਕੁਲਫੀ ਲੈ ਲਈਏ ਤੇ ਤੁਸੀਂ ਉਹ ਖਰਚ ਕਰ ਲਓ ਤੇ ਆਰਾਮ ਨਾਲ ਜਵਾਕਾਂ ਵਾਂਗੂ ਖਾਂਦੇ ਚੱਲੋ।
ਜੀ।
ਮਜ਼ਾ ਹੈ। ਤੇ ਜੇ ਤੁਹਾਡਾ ਜੀ ਕੀਤਾ ਕਿ ਬਾਈ ਅੱਜ ਸ਼ਾਪਿੰਗ ਕਰਨੀ ਆ, ਬੀਵੀ ਨੂੰ ਖੁਸ਼ ਕਰਨਾ, ਕਰਵਾ ਚੌਥ ਹੈ ਜੀ, ਫਲਾਣਾ ਹੈ, ਢਮਕਾਣਾ ਹੈ, ਤਾਂ ਤੁਸੀਂ ਲੈ ਜਾਓ ਤੇ ਚਲੋ ਉਹਨਾਂ ਕੁ ਉਹਨੂੰ ਵੀ ਖੁਸ਼ ਕਰਤਾ, ਆਪ ਵੀ ਜਦੋਂ ਚਾਹੋ ਮਨ ਚਾਹੀ ਸਹੂਲੀਅਤ ਲੈ ਲਈ, ਨਾਲ ਦੇ ਜੀ ਨੂੰ ਵੀ ਖੁਸ਼ ਕਰ ਦਿੱਤਾ।
ਜੀ।
ਸੁੱਖ ਹੀ ਸੁੱਖ ਆ।
ਜ਼ਰੂਰਤ ਦੇ ਹਿਸਾਬ ਨਾਲ ਵੇਖੀਏ ਤੇ ਇੰਨਾ ਕੁ।
ਤੇ ਇਹ ਕੀ ਧਨ ਦਾ ਕਰਨਾ ਹੈ ਜਦੋਂ ਲੋਕ, ਮਤਲਬ ਕਿ ਜਿਹੜੇ ਬੰਦੇ ਕਦੇ ਤੁਹਾਨੂੰ ਸਲੂਟ ਮਾਰਦੇ ਹੋਣਗੇ ਤੇ ਅੱਜ ਉਹ ਤੁਹਾਡਾ ਮਜ਼ਾਕ ਉਡਾਉਂਦੇ ਨੇ।
ਜੀ, ਬੇਸ਼ੱਕ।
ਮੇਰੇ ਖਿਆਲ ਦੇ ਨਾਲ ਇਹ ਚੀਜ਼ ਵੇਖਣ ਵਾਲੀ ਹੈ ਇਸ ਪਹਿਲੂ ਤੋਂ। ਬਾਕੀ ਰਹੀ ਗੱਲ ਹੁਣ ਇਹਦੇ ਵਿੱਚ ਕੀ ਕਰਨਾ ਆਪਾਂ ਹੋਰ, ਮੈਨੂੰ ਨਹੀਂ ਲੱਗਦਾ ਕਿ ਕੁਝ ਹਾਂਜੀ, ਹਾਂਜੀ।
ਇਹਦੇ ਵਿੱਚ ਥੋੜਾ ਜਿਹਾ ਕੁਝ ਹੋਰ ਕਰਦੇ ਹਾਂ ਆਪਾਂ। ਇੱਕ ਬੰਦਾ ਹੋਰ ਚਰਚਾ ਦੇ ਵਿੱਚ ਹੈ, ਡੀਆਈਜੀ ਸਾਹਿਬ ਦੇ ਨਾਲ ਹੀ ਕਹਿੰਦੇ ਉਹ ਵੀ ਚਰਚਾ ਦੇ ਵਿੱਚ ਹੈ, ਪਰ ਪਹਿਲਾਂ ਕੁਝ ਕਮੈਂਟ ਆਪਾਂ ਸ਼ਾਮਲ ਕਰ ਲੈਣੇ ਮਿੰਟੂ ਜੀ, ਫਿਰ ਦੋਸਤਾਂ ਦੇ ਕਮੈਂਟ ਕਾਫੀ ਪਿੱਛੇ ਰਹਿ ਜਾਂਦੇ ਨੇ। ਬਹੁਤ ਬਹੁਤ ਸ਼ੁਕਰੀਆ ਜਗਜੀਤ ਗਰੇਵਾਲ ਜੀ, ਬਹੁਤ ਮਿਹਰਬਾਨੀ ਜੀ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਕਹੋ ਸਾਹਿਬ ਹੋਰਾਂ ਨੂੰ ਕਿ ਇੱਕ ਬੈਗ ਮੈਨੂੰ ਵੀ ਭੇਜ ਦੇਣ।
ਤੇ ਉਹ ਬੈਗ ਤੇ ਨਹੀਂ ਉਹਨਾਂ ਭੇਜਣਾ। ਬਖਸ਼ੀਸ਼ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ। ਸਾਰੇ ਦੋਸਤ ਜਿਹੜੇ ਨਾਲ ਜੁੜ ਚੁੱਕੇ ਨੇ, ਜੱਟ ਔਨ ਫਾਇਰ ਜੀ, ਜਟਵੈੜ ਜੀ, ਤੁਹਾਡਾ ਸਾਰਿਆਂ ਦਾ ਸਵਾਗਤ। ਭਰਾਵੋ, ਮੈਂ ਇਕੱਲੇ ਇਕੱਲੇ ਦਾ ਨਾਮ ਨਹੀਂ ਪੜ੍ਹਦਾ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਜੀ ਆਇਆਂ ਕਹਿਣਾ, ਸਵਾਗਤ ਕਰਦਾ। ਸੁਖ ਮੈਂਬਰ ਜੀ, ਤੁਹਾਡਾ ਵੀ ਸਵਾਗਤ ਹੈ ਜੀ। ਪਰਿਵਾਰ ਵੱਲੋਂ ਪੁਲਿਸ ਵਿਭਾਗ ਵਿੱਚ ਨਿਭਾਈਆਂ ਸੇਵਾਵਾਂ ਦਾ ਬਈ ਕਹਿੰਦੇ ਕਿ ਸਾਰਾ ਕਲੰਕ ਹੀ ਕਰਤਾ ਕੰਮ, ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ। ਬਿਲਕੁਲ ਜੀ, ਉਹ ਦੂਜਿਆਂ ਦਾ ਚੰਗਾ ਕੀਤਾ ਵੀ ਫਿਰ ਖਿੱਚ ਹੀ ਪੈ ਜਾਂਦਾ ਕਈ ਵਾਰੀ, ਤੁਸੀਂ ਆਪ ਕੋਈ ਇਦਾਂ ਦੀ ਕਾਰਵਾਈ ਕਰ ਦਿੰਦੇ ਹੋ। ਪਰ ਮਿੰਟੂ ਜੀ, ਕਹਿੰਦੇ ਵੀ ਇੱਕ ਕ੍ਰਿਸ਼ਨਾ ਕ੍ਰਿਸ਼ਨਾ ਬੜਾ ਚਰਚਾ ਦੇ ਵਿੱਚ ਹੈ ਇਸ ਮਾਮਲੇ ਦੇ ਵਿੱਚ, ਸਾਰੀ ਸੈਟਿੰਗ ਵੈਟਿੰਗ ਕ੍ਰਿਸ਼ਨਾ ਹੀ ਕਰਦਾ ਸੀ ਕਹਿੰਦੇ, ਡੀਆਈਜੀ ਸਾਹਿਬ ਆਪ ਵਿੱਚ ਨਹੀਂ ਜਾਂਦੇ ਸੀ, ਪਰ ਇੱਕ ਉਹ ਮੁੰਡਾ ਜਿਹੜਾ ਆਕਾਸ਼ ਬੱਤਾ ਬਈ, ਉਹਨੇ ਵੀ ਚੰਗੀ ਹਿੰਮਤ ਮਾਰੀ ਆ।
ਗੱਲ ਇਹ ਆ ਸਾਹਿਬ ਕਿ ਕ੍ਰਿਸ਼ਨੂ ਕ੍ਰਿਸ਼ਨੂ ਜਿਹੜੀ ਹੋਈ ਪਈ ਆ, ਅਸਲ ਦੇ ਵਿੱਚ ਜਿਹੜਾ ਕ੍ਰਿਸ਼ਨੂ ਆ ਉਹਦੀਆਂ ਤੇ ਕਈ ਫੋਟੋਆਂ ਨਿਕਲੀਆਂ ਪਈਆਂ ਨੇ। ਠੀਕ ਹੈ ਨਾ ਜੀ, ਕਈ ਫੋਟੋਆਂ ਨਿਕਲੀਆਂ ਪਈਆਂ ਨਵਜੋਤ ਸਿੰਘ ਸਿੱਧੂ ਨਾਲ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਤੇ ਹੋਰ ਵੀ ਕਈ ਇਸ ਤਰ੍ਹਾਂ ਦੇ ਸਿਆਸਤਦਾਨ ਆ। ਤੇ ਕਮਾਲ ਦੀ ਗੱਲ ਇਹ ਆ ਕਿ ਇੱਕ ਫੋਟੋ ਮੈਂ ਹੋਰ ਕੱਢੀ ਆ, ਉਹ ਵੀ ਤੁਹਾਨੂੰ ਜੇ ਮੈਨੂੰ ਲੱਭ ਗਈ, ਦੂਜੀਆਂ ਤੇ ਦੇਖ ਹੀ ਲੈਣੀ ਆ। ਆਹ ਫੋਟੋ ਜਿਹੜੀ ਆ, ਆਹ ਇੱਕ ਪੁਲਿਸ ਅਧਿਕਾਰੀ ਨਾਲ ਆ। ਹੈ ਮੁੰਡਾ ਪੂਰਾ ਚੁੱਭ ਰਿਹਾ ਤੇ ਮਤਲਬ ਕਿ ਕਹਿੰਦੇ ਕਿ ਧੰਨ ਧੰਨ ਕਰਾਈ ਫਿਰਦਾ ਸੀਗਾ। ਦੁਨੀਆ ਐ ਕਹਿੰਦੀ ਸੀ ਵੀ ਮੂੰਹ ਕੱਢ ਵੀ ਕੰਮ ਮੈਂ ਕਰਾਉਣਾ।
ਜੀ।
ਕਿਹੜਾ IPS ਆ, ਕਿਹੜਾ IAS ਆ ਜਿਹਨੂੰ ਡਾਇਰੈਕਟ ਕਾਲ ਨਹੀਂ ਸੀ ਜਾਂਦੀ? ਕ੍ਰਿਸ਼ਨੂ ਤੇ ਕ੍ਰਿਸ਼ਨੂ, ਮਤਲਬ ਇਹ ਤੇ ਛੱਡਦਾ ਹੀ ਕੁਛ ਨਹੀਂ ਸੀ।
ਜੀ।
ਤੇ ਮੇਰੇ ਕੋਲ ਐਸੇ ਮੈਸੇਜ ਆਏ ਨੇ, ਕਿਉਂਕਿ ਦੇਖੋ ਆ ਜਾਂਦੇ ਜਦੋਂ ਇਦਾਂ ਦਾ ਕੰਮ ਬਣ ਜਾਂਦਾ ਹੈ ਨਾ, ਬੜੇ ਪਾਸਿਓਂ ਵਾ ਵਗਦੀ ਆ। ਫਿਰ ਮੇਰੇ ਕੋਲ ਤੇ ਇਹੋ ਜਿਹੇ ਮੈਸੇਜ ਆਏ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਬੰਦਿਆਂ ਨੇ ਪਰਸਨਲ ਕੰਮ